ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਤੁਹਾਡਾ ਆਪਣਾ ਨਿਰਮਲ ਸਿੰਘ ਔਲਖ, ਸ਼ੇਰਪੁਰ, ਜ਼ਿਲ੍ਹਾ ਸੰਗਰੂਰ ਤੋਂ। ਅੱਜ ਦੋਸਤੋ ਅਸੀਂ ਸ਼ਾਮ ਨੂੰ ਬਰਨਾਲੇ ਜਾ ਰਹੇ ਸੀ, ਜਾਂਦੇ ਹੋਏ ਨੇ ਦੇਖਿਆ ਕਰਮਗੜ੍ਹ ਦੇ ਸਕੂਲ ਕੋਲੇ ਆਹ ਬਲਦ ਬੰਨ੍ਹਿਆ ਹੋਇਆ। ਅਸੀਂ ਸੋਚਿਆ ਵੀ ਯਾਰ ਕੋਈ ਬੰਦਾ ਬੰਨ੍ਹ ਗਿਆ, ਮੁੜਦੇ ਹੋਏ ਦੇਖਣਾ ਲਾਜ਼ਮੀ ਆ। ਟਾਈਮ ਕੀ ਹੋ ਗਿਆ ਜੀ ਇਸ ਟਾਈਮ? ਨੋਟ ਕਰਿਓ ਮਾੜਾ ਜਿਹਾ।
9:30
9:30 ਹੋਣ ਵਾਲੇ ਨੇ।
9:31 ਹੋ ਗਏ।
9:31 ਹੋ ਗਏ। ਇਸ ਟਾਈਮ ਇਹ ਬਲਦ ਹਜੇ ਵੀ ਬੰਨ੍ਹਿਆ ਹੋਇਆ, ਉਹ ਦੀਂਹਦਾ ਤੁਹਾਨੂੰ। ਅਸੀਂ ਇਹਨੂੰ ਖੋਲ੍ਹਣਾ ਚਾਹੁੰਦੇ ਹਾਂ ਹੁਣ ਅਸੀਂ, ਕਿਉਂਕਿ ਕਿਸੇ ਬੰਦੇ ਪਾਪੀ ਨੇ, ਦੁਸ਼ਟ ਨੇ, ਕਿਉਂਕਿ ਜੇ ਕਿਸੇ ਦਾ ਆਪ ਦਾ ਬਲਦ ਬੰਨ੍ਹਿਆ ਹੁੰਦਾ ਤਾਂ ਉਹ ਇਸ ਬਲਦ ਨੂੰ ਬੰਦਾ ਖੋਲ੍ਹ ਕੇ ਜਾਂਦਾ। ਹੁਣ ਤੁਸੀਂ ਇਹ ਜ਼ਰੂਰ ਕਮੈਂਟਾਂ ਵਿੱਚ ਦੱਸਿਓ ਵੀ ਕੀ ਅਸੀਂ ਇਹ ਕੰਮ ਚੰਗਾ ਕੀਤਾ। ਲਓ ਵੀਰ ਜੀ, ਫੜਿਓ ਕੈਮਰਾ, ਇੱਥੇ ਲਾ ਕੇ ਰੱਖਿਓ ਐਵੇਂ ਜਿਵੇਂ ਮੈਂ ਉਹਨੂੰ ਖੋਲ੍ਹਦਾ, ਮਾਰੇ ਛੱਡੇ, ਬਲਦ ਮੈਨੂੰ ਮਾਰੂਗਾ, ਤੁਹਾਨੂੰ ਘਬਰਾਉਣ ਦੀ ਲੋੜ ਨਹੀਂ।
ਰੱਸਾ ਕੱਢਣਾ ਹੈ ਜੀ ਗਲ ਚੋਂ। ਨਹੀਂ, ਗੱਠ ਹੋਊਗੀ ਕੋਲੇ ਕੋਈ ਨਾ ਕੋਈ। ਹਾਂ, ਹਾਂ, ਜਾਂ ਇਹਦੇ ਗਲ ਤੇ ਲਪੇਟ ਦਿਓ ਜੀ। ਹਾਂ ਜੀ, ਹਾਂ ਜੀ, ਠੀਕ ਹੈ। ਇਹਦੇ ਨੱਥ ਨਾਲ ਬੰਨ੍ਹ ਦਿਓ। ਨਹੀਂ ਨਹੀਂ, ਮਾਰਦਾ ਨਹੀਂ ਹੈਗਾ ਜੀ। ਹੱਕ ਦੇ, ਹੱਕ ਦੇ, ਇਹਨੂੰ ਪਤਾ ਨਹੀਂ ਲੱਗਣਾ ਜੀ ਮੈਂ ਛੱਡਿਆ ਗਿਆ। ਤੋਰ ਦੇ ਇੱਥੋਂ, ਤੋਰਾ ਲਾ ਦੇ। ਆਹ ਦੇ ਹਲੇ ਇਹਨੂੰ ਉਹੀ ਗੱਲ ਚੱਲ ਰਹੀ ਹੈ ਇਹਦੇ। ਹਲੇ ਇਹਨੂੰ ਫੀਲ ਹੋ ਰਿਹਾ।
ਨਹੀਂ, ਉਹਨਾਂ ਨੂੰ ਆ ਗਿਆ ਇਹ।
ਹਾਂ, ਲਓ ਬੋਲ ਦਿਓ ਜੀ ਹੁਣ ਤੁਸੀਂ।
ਆ ਲਓ ਜੀ, ਗਊ ਦਾ ਜਾਇਆ ਖੋਲ੍ਹਤਾ।
ਸਾਰੀ ਉਮਰ ਕਮਾਈ ਖਾ ਕੇ,
ਸਾਰੀ ਉਮਰ ਕਮਾਈ ਖਾ ਕੇ ਤੁਸੀਂ ਇਸ ਬਲਦ ਦੀ, ਮਤਲਬ ਕਿ ਤੁਹਾਡੇ ਵਾਸਤੇ ਵਧੀਆ ਗੱਲ ਨਹੀਂ। ਕਿਸਾਨ ਵੀਰਾਂ ਨੂੰ ਬੇਨਤੀ ਹੈ ਇਹ, ਚਾਹੇ ਤੁਹਾਨੂੰ ਮੇਰੀ ਗੱਲ ਬੁਰੀ ਲੱਗੇ। ਉਹ ਦੇਖੋ ਕਿਵੇਂ ਭੁੱਖਾ ਸੀ ਵਿਚਾਰਾ, ਉੱਥੇ ਕੁਝ ਨਹੀਂ ਸੀਗਾ ਖਾਣ ਨੂੰ। ਆਹ ਦੇਖੋ ਹੁਣ ਖਾਣ ਲੱਗ ਗਿਆ।
ਤੱਕ ਉਹਦਾ ਰੱਸਾ ਜਾਂਦਾ।
ਜੇ ਤੱਕ ਰੱਸਾ ਹੈਗਾ ਉਹਨੇ ਖਾਧਾ। ਇਹ ਛੱਡਤਾ ਵੀਰੇ, ਰਾਤ ਦੇ 9:30 ਤੋਂ ਉੱਪਰ ਦਾ ਟਾਈਮ ਹੈ। ਮੈਂ ਤੁਹਾਡਾ ਆਪਣਾ ਨਿਰਮਲ ਸਿੰਘ ਔਲਖ, ਸ਼ੇਰਪੁਰ, ਜ਼ਿਲ੍ਹਾ ਸੰਗਰੂਰ ਤੋਂ।
ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਕੀ ਅਸੀਂ ਇਹ ਚੰਗਾ ਕੰਮ ਕੀਤਾ। ਅਸੀਂ ਤਿੰਨੇ ਦੋਸਤ ਆ ਰਹੇ ਸੀ, ਮੇਰੇ ਨਾਲ ਚਮਕੌਰ ਸਿੰਘ ਜੀ ਆਸ਼ਟ ਜਿਊਲਰ ਸ਼ੇਰਪੁਰ ਦੀਦਾਰਗੜ੍ਹ ਵਾਲੇ, ਤੇ ਨਾਲ ਨੇ ਮੇਰੇ ਵੀਰ ਕਰਮਜੀਤ ਸਿੰਘ ਜੀ ਭਾਰਤ ਕਲਾਥ ਹਾਊਸ ਵਾਲੇ। ਉਹ ਵੀਰ ਨੇ ਗੱਡੀ ਬੈਕ ਮੋੜ ਕੇ ਫੇਰ ਦਿਖਾਇਆ, ਉੱਥੋਂ ਖੁੱਲ੍ਹ ਕੇ ਅੱਗੇ ਚਲਿਆ ਗਿਆ। ਓਕੇ ਜੀ, ਧੰਨਵਾਦ। ਇਸ ਵੀਡੀਓ ਨੂੰ ਸ਼ੇਅਰ ਕਰੋ ਤਾਂ ਕਿ ਜਿਹੜੇ ਹੋਰ ਵੀਰ ਨੇ ਉਹਨਾਂ ਨੂੰ ਪਤਾ ਲੱਗੇ ਕਿ ਇਸ ਤਰ੍ਹਾਂ ਯਾਰ ਕਿੰਨਾ ਪਾਪ ਲੱਗਦਾ, ਸਾਰੀ ਰਾਤ ਬੰਨ੍ਹਿਆ ਰਹਿੰਦਾ, ਮੀਂਹ ਪਵੇ, ਹਨੇਰੀ ਆਵੇ, ਭੁੱਖਾ ਤਿਹਾਇਆ ਕਿਵੇਂ ਮਰਦਾ ਇਹ। ਓਕੇ ਜੀ, ਸਤਿ ਸ਼੍ਰੀ ਅਕਾਲ।